ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਖੁਸ਼ਹਾਲ ਪਰਿਵਾਰ ਜੋ ਕਿ ਸੁਖੀ-ਸੁਖੀ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਸੀ, ਅਚਾਨਕ ਘਰ ਤੋਂ ਇੱਕ ਦਿਨ ਗਾਇਬ ਹੋ ਜਾਂਦੇ ਆ। ਇੱਕ ਪਰਿਵਾਰ ਜਿਸ ਦੇ ਮੈਂਬਰ ਘਰ ਤੋਂ ਅਚਾਨਕ ਗਾਇਬ ਹੋਏ, ਪਿੱਛੇ ਕੋਈ ਵੀ ਨਿਸ਼ਾਨ ਨਹੀਂ ਛੱਡਦੇ, ਨਾ ਹੀ ਕੋਈ ਕਲੂ ਬਚਦਾ। ਪਰ ਉਸ ਪਰਿਵਾਰ ਦਾ ਇੱਕ ਮੁੰਡਾ ਜਿਸ ਦਾ ਨਾਮ ਦੀਪਕ ਸੀ, ਉਹ ਪਿੱਛੇ ਰਹਿ ਜਾਂਦਾ ਤੇ ਉਹ ਪੁਲਿਸ ਵਾਲਿਆਂ ਦੇ ਨਾਲ ਮਿਲ ਕੇ ਇਸ ਕੇਸ ਦੀ ਪੈਰਵਾਈ ਕਰਦਾ। ਜਦੋਂ ਪੁਲਿਸ ਇਸ ਕੇਸ ਦੇ ਵਿੱਚ ਜਾਂਚ ਕਰਦੀ ਹੈ ਤੇ ਨਿਕਲ ਕੇ ਸਾਰਾ ਕੇਸ ਸਾਹਮਣੇ ਆਉਂਦਾ, ਤਾਂ ਹਰ ਕੋਈ ਹੈਰਾਨ ਰਹਿ ਜਾਂਦਾ ਕਿ ਇਸ ਕੇਸ ਦੇ ਵਿੱਚ ਕੀ ਵਾਪਰਿਆ, ਅਸਲ ਦੇ ਵਿੱਚ ਕੀ ਹੋਇਆ, ਕਿੱਥੇ ਉਹ ਪਰਿਵਾਰ ਗਿਆ, ਕਿਵੇਂ ਉਹਨਾਂ ਬਾਰੇ ਪਤਾ ਲੱਗਦਾ ਤੇ ਉਹਨਾਂ ਨਾਲ ਕੀ ਵਾਪਰਿਆ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਇਹ ਕੇਸ ਹੈ ਜੀ ਉੱਤਰਾਖੰਡ ਦਾ। ਉੱਤਰਾਖੰਡ ਦੇ ਵਿੱਚ ਪੈਂਦਾ ਇੱਕ ਇਲਾਕਾ ਊਧਮ ਸਿੰਘ ਨਗਰ। ਊਧਮ ਸਿੰਘ ਨਗਰ ਦੇ ਵਿੱਚ ਪੈਂਦਾ ਇੱਕ ਪਿੰਡ ਸਿਆਮਪੁਰਾ। ਸਿਆਮਪੁਰਾ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ, ਜਿਸ ਦੇ ਵਿੱਚ ਪਰਿਵਾਰ ਦੀ ਮੁਖੀ ਸੀ ਕਮਲਾ। ਜਿਹੜੀ ਇਹ ਕਮਲਾ ਸੀ, ਇਸ ਦੀ ਉਮਰ 52 ਸਾਲ ਦੀ ਸੀ। ਇਸ ਦੇ ਅੱਗੇ ਦੋ ਬੇਟੇ ਸੀ। ਇੱਕ ਦਾ ਨਾਮ ਰਾਜਿੰਦਰ ਸੀ, ਜਿਸ ਦੀ ਉਮਰ 30 ਸਾਲ ਦੀ ਸੀ, ਤੇ ਇੱਕ ਦਾ ਨਾਮ ਦੀਪਕ ਸੀ, ਜੋ ਕਿ 25-26 ਸਾਲ ਦਾ ਸੀ। ਹੁਣ ਇਹ ਜਿਹੜੇ ਦੋਨੋਂ ਮੁੰਡੇ ਸੀ, ਇਹ ਵਿਆਹੇ ਹੋਏ ਸੀ। ਦੀਪਕ ਇੱਕ ਫੌਜ ਦੇ ਵਿੱਚ ਨੌਕਰੀ ਕਰਦਾ ਸੀ ਤੇ ਇਸ ਦੇ ਲਈ ਉਹ ਉਸ ਦੀ ਜਿਹੜੀ ਪੋਸਟਿੰਗ ਸੀ ਉਹ ਉੜੀਸਾ ਦੇ ਵਿੱਚ ਸੀ ਤੇ ਉਹ ਉੜੀਸਾ ਦੇ ਵਿੱਚ ਰਹਿੰਦਾ ਸੀ। ਇਹ ਦੋਨੋਂ ਜਿਹੜੇ ਮੁੰਡੇ ਸੀ ਵਿਆਹੇ ਹੋਏ ਸੀ। ਜਿਹੜਾ ਇਹ ਰਜਿੰਦਰ ਸੀ, ਇਸ ਦੇ ਕੋਲ ਇੱਕ ਬੇਟਾ ਸੀ ਜਿਸ ਦਾ ਨਾਮ ਭਾਸਕਰ ਸੀ ਤੇ ਉਹਦੀ ਉਮਰ ਸੀ 6 ਤੋਂ ਲੈ ਕੇ 7 ਸਾਲ ਦੇ ਵਿੱਚ। ਤੇ ਜਿਹੜਾ ਇਹ ਦੀਪਕ ਸੀ, ਇਸ ਦੀ ਘਰਵਾਲੀ ਸੀ ਇੱਕ ਜਿਸ ਦਾ ਨਾਮ ਚੰਚਲ ਸੀ। ਇਹ ਜਿਹੜਾ ਪਰਿਵਾਰ ਸਾਰਾ ਇਕੱਠਾ ਰਹਿੰਦਾ ਸੀ, ਸਾਰੇ ਖੁਸ਼ੀ-ਖੁਸ਼ੀ ਜਿਹੜੇ ਇਸ ਘਰ ਦੇ ਵਿੱਚ ਰਹਿੰਦੇ ਸੀ ਤੇ ਇਸ ਪਰਿਵਾਰ ਦੇ ਕੋਲੇ ਥੋੜ੍ਹੀ ਬਹੁਤੀ ਜ਼ਮੀਨ ਵੀ ਸੀ, ਜੋ ਕਿ ਖੇਤੀ ਵਾਲੀ ਜ਼ਮੀਨ ਸੀ, ਪਰ ਉਸ ਦੀ ਕੀਮਤ 5-6 ਕਰੋੜ ਰੁਪਇਆ ਦੱਸੀ ਜਾਂਦੀ ਸੀ। ਤੇ ਹੁਣ ਜਿਹੜੀ ਇਹ ਚੰਚਲ ਸੀ, ਇਸ ਪਰਿਵਾਰ ਦੀ ਇਹ ਜਿਹੜੀ ਨੂੰਹ ਸੀ, ਇਹ ਇਸ ਪਰਿਵਾਰ ਦਾ ਸਾਰਾ ਜਿਹੜਾ ਧਿਆਨ ਰੱਖਦੀ ਸੀ, ਆਪਣੇ ਘਰ ਦੇ ਕੰਮਕਾਰ ਬਹੁਤ ਵਧੀਆ ਕਰਦੀ, ਆਪਣੇ ਪਰਿਵਾਰ ਦਾ ਖਿਆਲ ਰੱਖਦੀ ਸੀ। ਇਸ ਦੇ ਨਾਲ ਨਾਲ ਇਹ ਚੰਚਲ ਇੱਕ ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਕਰਦੀ ਸੀ ਦੇਹਰਾਦੂਨ ਦੇ ਵਿੱਚ, ਜਿਸ ਦੇ ਲਈ ਇਹ ਰੋਜ਼ ਆਪਣੀ ਸਕੂਟੀ ਦੇ ਉੱਤੇ ਆਪਣੇ ਕੰਮਕਾਰ ਘਰ ਦੇ ਨਿਬੇੜਨ ਤੋਂ ਬਾਅਦ ਜਿਹੜਾ ਦੇਹਰਾਦੂਨ ਚਲੀ ਜਾਂਦੀ ਸੀ ਪੜ੍ਹਨ ਦੇ ਲਈ। ਤੇ ਇਹ ਪਰਿਵਾਰ ਇੱਦਾਂ ਹੀ ਚੱਲਦਾ ਜਾ ਰਿਹਾ ਸੀ। ਤੇ ਜਿਹੜੀ ਇਹ ਕਮਲਾ ਦੇਵੀ ਸੀ, ਜਿਵੇਂ ਜਿਵੇਂ ਇਹਦੀ ਉਮਰ ਵੱਧਦੀ ਜਾ ਰਹੀ ਸੀ, ਇਸ ਨੂੰ ਥੋੜ੍ਹੀ ਬਹੁਤੀ ਇੱਕ ਟੈਨਸ਼ਨ ਹੁੰਦੀ ਹੈ, ਕਿਉਂਕਿ ਜਿਹੜਾ ਇਸ ਦਾ ਮੁੰਡਾ ਰਾਜਿੰਦਰ ਸੀ, ਉਸ ਦਾ ਜਦੋਂ ਵਿਆਹ ਹੋਇਆ, ਵਿਆਹ ਹੋਣ ਤੋਂ ਬਾਅਦ ਉਸ ਦੇ ਘਰ ਜਦੋਂ ਬੇਟੇ ਨੇ ਜਨਮ ਲਿਆ, ਉਹ ਤੋਂ ਥੋੜਾ ਸਮਾਂ ਬਾਅਦ ਹੀ ਉਸ ਦੀ ਰਾਜਿੰਦਰ ਦੀ ਆਪਣੀ ਘਰਵਾਲੀ ਦੇ ਨਾਲ ਅਣਬਣ ਰਹਿਣੀ ਸ਼ੁਰੂ ਹੋ ਜਾਂਦੀ ਹੈ, ਜਿਸ ਦੇ ਚੱਲਦਿਆਂ ਇਹ ਸਾਰੀ ਗੱਲਬਾਤ ਤਲਾਕ ਤੱਕ ਪਹੁੰਚਦੀ ਹੈ ਤੇ ਇਹਨਾਂ ਦੋਨਾਂ ਜਣਿਆਂ ਦਾ ਤਲਾਕ ਹੋ ਜਾਂਦਾ ਹੈ ਤੇ ਇਸ ਦੀ ਘਰਵਾਲੀ ਘਰ ਛੱਡ ਕੇ ਚਲੀ ਜਾਂਦੀ ਹੈ ਤੇ ਜਿਹੜਾ ਇਹਦਾ ਬੇਟਾ ਭਾਸਕਰ ਸੀ ਉਹ ਇੱਥੇ ਆਪਣੇ ਜਿਹੜੇ ਸਹੁਰੇ ਪਰਿਵਾਰ ਕੋਲੇ ਛੱਡ ਜਾਂਦੀ ਹੈ, ਜਾਣੀ ਕਿ ਰਾਜਿੰਦਰ ਉਹਨਾਂ ਕੋਲੇ ਹੀ ਜਿਹੜਾ ਉਹ ਬੇਟਾ ਰਹਿ ਜਾਂਦਾ। ਹੁਣ ਤੱਕ ਜਿਹੜੀ ਚੰਚਲ ਸੀ ਉਹ ਉਸ ਬੱਚੇ ਦਾ ਬਹੁਤ ਵਧੀਆ ਧਿਆਨ ਰੱਖਦੀ ਸੀ। ਕਮਲਾ ਦੇਵੀ ਵੀ ਉਸ ਬੱਚੇ ਦੀ ਜਿਹੜੀ ਦੇਖ ਰੇਖ ਕਰਦੇ ਸੀ, ਉਸਦਾ ਪਾਲਣ ਪੋਸ਼ਣ ਕਰਦੇ ਸੀ ਇਕੱਠੇ ਹੋ ਕੇ। ਪਰ ਕਮਲਾ ਦੇਵੀ ਦਾ ਮੰਨਣਾ ਇਹ ਸੀ ਕਿ ਜਦੋਂ ਉਹ ਨਹੀਂ ਰਹੂਗੀ, ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਕਦੇ ਉਸ ਦੀ ਡੈਥ ਹੋਈ ਤਾਂ ਉਸ ਤੋਂ ਬਾਅਦ ਉਹ ਬੱਚਾ ਜਿਹੜਾ ਇਕੱਲਾ ਰਹਿ ਜਾਊਗਾ ਤੇ ਉਸ ਜਿਹੜੀ ਚੰਚਲ ਹੈ ਉਸ ਦੇ ਵੀ ਜਦੋਂ ਬੱਚੇ ਵਗੈਰਾ ਹੋ ਗਏ ਤਾਂ ਉਸਨੇ ਵੀ ਉਸ ਦਾ ਜਿਹੜਾ ਧਿਆਨ ਰੱਖਣਾ ਘੱਟ ਕਰ ਦੇਣਾ। ਇਸ ਲਈ ਉਹ ਆਪਣਾ ਜਿਹੜਾ ਮੁੰਡਾ ਸੀ ਰਾਜਿੰਦਰ, ਉਸ ਦਾ ਵਿਆਹ ਦੁਬਾਰਾ ਕਰਨਾ ਚਾਹੁੰਦੀ ਸੀ। ਇਸ ਦੇ ਲਈ ਇਹ ਜਿਹੜੀ ਕੁੜੀ ਵਗੈਰਾ ਦੇਖਦੇ ਸੀ, ਪਰ ਹੁਣ ਰਜਿੰਦਰ ਦੀ ਉਮਰ ਵੀ ਸੀ ਤੇ ਪਹਿਲਾਂ ਵੀ ਤਲਾਕ ਹੋ ਚੁੱਕਿਆ ਸੀ, ਇਸ ਕਰਕੇ ਕੁੜੀ ਜਿਹੜੀ ਸੌਖੀ ਨਹੀਂ ਮਿਲ ਰਹੀ ਸੀ। ਰਿਸ਼ਤੇਦਾਰੀਆਂ ਦੇ ਵਿੱਚ ਇੱਕ ਦੋ ਜਗ੍ਹਾ ਗੱਲ ਵੀ ਚੱਲੀ ਪਰ ਕਿਸੇ ਗੱਲ ਕਿਨਾਰੇ ਨਹੀਂ ਲੱਗੀ। ਪਰ ਹੌਲੀ-ਹੌਲੀ ਕਰਕੇ ਸਮਾਂ ਵੱਧਦਾ ਗਿਆ ਤੇ ਫਿਰ ਇੱਕ ਦਿਨ ਇਹਨਾਂ ਨੂੰ ਕੋਈ ਪਿਥੌਰਗੜ੍ਹ ਦੇ ਵਿੱਚ ਕਿਸੇ ਕੁੜੀ ਦੀ ਦੱਸ ਪਾਉਂਦੇ ਆ ਤੇ ਇਹ ਉਸ ਕੁੜੀ ਨੂੰ ਦੇਖਣ ਦੇ ਲਈ ਇਹਨਾਂ ਨੇ ਜਾਣਾ ਸੀ। ਇਹ ਜਿਹੜਾ ਸਾਰਾ ਪਰਿਵਾਰ ਆ, ਇਸ ਪਰਿਵਾਰ ਦੇ ਵਿੱਚ ਕਮਲਾ ਦੇਵੀ ਤੇ ਜਿਹੜਾ ਰਾਜਿੰਦਰ ਤੇ ਉਸਦਾ ਬੇਟਾ ਇੱਕ ਦਿਨ 27 ਨਵੰਬਰ 2015 ਦੇ ਦਿਨ ਘਰ ਤੋਂ ਕੁੜੀ ਦੇਖਣ ਦੇ ਲਈ ਜਾਂਦੇ ਆ, ਕਿਉਂਕਿ ਹੁਣ ਜਿਹੜੀ ਇਹ ਚੰਚਲ ਸੀ ਉਹ ਕਦੇ ਆਪਣੇ ਘਰ ਵਾਲੇ ਕੋਲ ਚਲੀ ਜਾਂਦੀ ਸੀ, ਕਦੇ ਇੱਥੇ ਰਹਿੰਦੀ ਸੀ। ਇਸ ਕਰਕੇ ਉਹ ਹੁਣ ਜਿਹੜੀ ਆਪਣੇ ਘਰ ਵਾਲੇ ਕੋਲੇ ਜਿੱਥੇ ਉਹਦੀ ਪੋਸਟਿੰਗ ਸੀ ਦੀਪਕ ਦੀ, ਉੱਥੇ ਗਈ ਹੋਈ ਸੀ ਤੇ ਪਰਿਵਾਰ ਦੇ ਜਿਹੜੇ ਤਿੰਨ ਜੀ ਸੀਗੇ ਉਹ ਕੁੜੀ ਦੇਖਣ ਦੇ ਲਈ ਪਿਥੌਰਗੜ੍ਹ ਨੂੰ 27 ਨਵੰਬਰ 2015 ਦੇ ਦਿਨ ਘਰੋਂ ਨਿਕਲਦੇ ਆ ਜਦੋਂ ਇਹ ਘਟਨਾ ਵਾਪਰਦੀ ਹੈ। 27 ਨਵੰਬਰ ਦੇ ਦਿਨ ਜਿਹੜੇ ਇਹ ਘਰ ਦੇ ਪਰਿਵਾਰ ਦੇ ਮੈਂਬਰ ਸੀ ਸਵੇਰੇ ਜਲਦੀ ਹੀ ਘਰ ਤੋਂ ਨਿਕਲ ਚੁੱਕੇ ਸੀ, ਕਿਉਂਕਿ ਇਹਨਾਂ ਨੇ ਕਾਫੀ ਦੂਰ ਜਾਣਾ ਸੀ। ਇਸ ਕਰਕੇ ਇਹ ਸੂਰਜ ਨਿਕਲਣ ਤੋਂ ਪਹਿਲਾਂ ਹੀ ਘਰੋਂ ਨਿਕਲ ਜਾਂਦੇ ਆ ਤੇ ਇਹ ਰਸਤੇ ਦੇ ਵਿੱਚ ਜਦੋਂ ਜਾ ਰਹੇ ਸੀ ਤਾਂ ਇਹਨਾਂ ਨੂੰ ਦੀਪਕ ਦੀ ਜਿਹੜੀ ਫੋਨ ਕਾਲ ਵੀ ਆਈ। ਉਹਨੇ ਪੁੱਛਿਆ ਕਿ ਤੁਸੀਂ ਸਹੀ ਸਲਾਮਤ ਜਾ ਰਹੇ ਹੋ ਘਰ ਤੋਂ ਨਿਕਲ ਕੇ? ਤਾਂ ਉਹਨਾਂ ਨੇ ਦੱਸਿਆ ਕਿ ਹਾਂ, ਅਸੀਂ ਰਸਤੇ ਦੇ ਵਿੱਚ ਆ, ਜਦੋਂ ਹੀ ਉੱਥੇ ਪਹੁੰਚਦੇ ਆ ਤੈਨੂੰ ਜਾ ਕੇ ਉੱਥੇ ਫੋਨ ਕਰਾਂਗੇ। ਤਾਂ ਜਿਹੜਾ ਦੀਪਕ ਆ ਇਹਨਾਂ ਦੇ ਫੋਨ ਦਾ ਇੰਤਜ਼ਾਰ ਕਰਦਾ, ਪਰ ਸਵੇਰ ਤੋਂ ਸ਼ਾਮ ਹੋ ਜਾਂਦੀ ਹੈ, ਸ਼ਾਮ ਤੋਂ ਜਿਹੜੀ ਰਾਤ ਪੈਣੀ ਸ਼ੁਰੂ ਹੋ ਜਾਂਦੀ ਹੈ, ਪਰ ਇਹਨਾਂ ਦੀ ਕੋਈ ਵੀ ਫੋਨ ਕਾਲ ਵਾਪਸ ਨਹੀਂ ਆਉਂਦੀ। ਇੱਕ ਦੋ ਵਾਰ ਜਿਹੜਾ ਦੀਪਕ ਨੇ ਆਪ ਵੀ ਫੋਨ ਕਰਕੇ ਦੇਖਿਆ, ਪਰ ਇਹਨਾਂ ਦਾ ਫੋਨ ਸੀ ਜਿਹੜਾ ਉਹ ਸਵਿਚ ਆਫ ਆ ਰਿਹਾ ਸੀ। ਰਜਿੰਦਰ ਦਾ ਫੋਨ ਵੀ ਤੇ ਕਮਲਾ ਦਾ ਫੋਨ ਵੀ, ਦੋਨੋਂ ਫੋਨ ਸਵਿਚ ਆਫ ਆ ਰਹੇ ਸੀ। ਇਸ ਕਰਕੇ ਇਹਨੂੰ ਲੱਗਿਆ ਕਿ ਸ਼ਾਇਦ ਉਹਨਾਂ ਦੇ ਫੋਨ ਦੀ ਜਿਹੜੀ ਬੈਟਰੀ ਆ ਉਹ ਲੋ ਹੋ ਗਈ ਹੋਣੀ ਆ, ਉਹ ਜਦੋਂ ਉੱਥੇ ਪਹੁੰਚ ਗਏ ਚਾਰਜ ਕਰਕੇ ਮੈਨੂੰ ਫੋਨ ਕਰਨਗੇ। ਪਰ ਜਦੋਂ ਰਾਤ ਤੱਕ ਫੋਨ ਨਾ ਆਇਆ ਤਾਂ ਇਹਨੂੰ ਥੋੜ੍ਹੀ ਟੈਨਸ਼ਨ ਹੋਣੀ ਸ਼ੁਰੂ ਹੋਈ। ਇਹਨੇ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਫੋਨ ਕਰਕੇ ਪੁੱਛਿਆ, ਪਰ ਕਿਤੋਂ ਕੁਝ ਨਾ ਪਤਾ ਲੱਗਿਆ। ਉਸ ਤੋਂ ਬਾਅਦ ਇਹਨੇ ਜਿੱਥੇ ਉਹਨਾਂ ਨੇ ਜਾਣਾ ਸੀ ਪਿਥੌਰਗੜ੍ਹ, ਉਹਨਾਂ ਪਰਿਵਾਰ ਦੇ ਮੈਂਬਰ ਦਾ ਕਿਸੇ ਦਾ ਨੰਬਰ ਲਿਆ ਤੇ ਉਹਨਾਂ ਨੂੰ ਫੋਨ ਕੀਤਾ। ਜਦੋਂ ਉਹਨਾਂ ਨੂੰ ਫੋਨ ਕਰਕੇ ਪੁੱਛਦਾ ਕਿ ਮੇਰੇ ਘਰ ਦੇ ਮੈਂਬਰ ਉੱਥੇ ਪਹੁੰਚੇ ਆ, ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਆਪ ਉਹਨਾਂ ਨੂੰ ਸਵੇਰ ਤੋਂ ਉਡੀਕ ਰਹੇ ਹਾਂ, ਪਰ ਹਾਲੇ ਤੱਕ ਉਹ ਸਾਡੇ ਕੋਲ ਪਹੁੰਚੇ ਨਹੀਂ। ਜਦੋਂ ਇਹ ਗੱਲ ਪਤਾ ਲੱਗੀ ਤਾਂ ਉਸਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ ਕਿ ਆਖਰਕਾਰ ਉਸਦੇ ਪਰਿਵਾਰ ਦੇ ਮੈਂਬਰ ਗਏ ਕਿੱਥੇ, ਉਹਨਾਂ ਦਾ ਫੋਨ ਵੀ ਸਵਿਚ ਆਫ ਆ ਰਿਹਾ, ਉਹਨਾਂ ਦਾ ਕੁਝ ਵੀ ਪਤਾ ਨਹੀਂ, ਸਵੇਰ ਦੇ ਨਿਕਲੇ ਆ, ਸ਼ਾਮ ਤੱਕ ਹਾਲੇ ਪਹੁੰਚੇ ਵੀ ਨਹੀਂ।
ਆਖਰਕਾਰ ਉਹ ਚਲੇ ਕਿੱਥੇ ਗਏ ਆ? ਹੁਣ ਦੀਪਕ ਤੇ ਚੰਚਲ ਬੜੀ ਟੈਨਸ਼ਨ ਦੇ ਵਿੱਚ ਸੀ। ਉਹਨਾਂ ਨੇ ਆਪਣੀਆਂ ਰਿਸ਼ਤੇਦਾਰੀਆਂ ਦੇ ਵਿੱਚ ਵੀ ਫੋਨ ਕਰ ਲਏ ਸੀ, ਪਰ ਕਿਤੋਂ ਕੁਝ ਨਾ ਪਤਾ ਲੱਗਿਆ ਤਾਂ ਫਿਰ ਉਹ ਉੱਥੋਂ ਜਿਹੜਾ ਉੜੀਸਾ ਦੇ ਵਿੱਚੋਂ ਜਿਹੜੇ ਉੱਤਰਾਖੰਡ ਵਾਪਸ ਆਉਂਦੇ ਆ। ਉੱਤਰਾਖੰਡ ਆ ਕੇ ਉਹ ਪੁਲਿਸ ਕੋਲੇ ਜਾਂਦੇ ਆ। ਪੁਲਿਸ ਕੋਲ ਜਾ ਕੇ ਉਹ ਆਪਣੀ ਕੰਪਲੇਂਟ ਦਰਜ ਕਰਾਉਂਦੇ ਆ। ਉਹ ਪੁਲਿਸ ਵਾਲਿਆਂ ਨੂੰ ਸਾਰੀ ਗੱਲਬਾਤ ਦੱਸਦੇ ਆ ਕਿ ਇੱਦਾਂ ਇੱਦਾਂ ਕਰਕੇ ਸਾਡੇ ਪਰਿਵਾਰ ਦੇ ਮੈਂਬਰ ਘਰ ਤੋਂ ਨਿਕਲੇ ਸੀ, ਪਰ ਹਾਲੇ ਤੱਕ ਕੁਝ ਵੀ ਪਤਾ ਨਹੀਂ ਲੱਗਿਆ। ਤੇ ਇੱਥੇ ਇੱਕ ਗੱਲ ਉਹ ਇਹ ਵੀ ਦੱਸਦੇ ਆ ਕਿ ਜਿਹੜਾ ਇਹ ਰਾਜਿੰਦਰ ਸੀ, ਇਸ ਨੂੰ ਜਿਹੜੀ ਗੱਡੀ ਵਗੈਰਾ ਨਹੀਂ ਚਲਾਉਣੀ ਆਉਂਦੀ ਸੀ, ਇਸ ਕਰਕੇ ਉਹ ਕੋਈ ਡਰਾਈਵਰ ਲੈ ਕੇ ਗਿਆ, ਪਰ ਹਾਲੇ ਤੱਕ ਜਿਹੜਾ ਦੀਪਕ ਸੀ ਉਹਨੂੰ ਇਹ ਨਹੀਂ ਪਤਾ ਸੀ ਕਿ ਉਹ ਡਰਾਈਵਰ ਦੇ ਤੌਰ ਤੇ ਲੈ ਕੇ ਕਿਹਨੂੰ ਗਿਆ। ਤੇ ਹੁਣ ਪੁਲਿਸ ਵਾਲੇ ਉਹਨਾਂ ਨੂੰ ਜਿਹੜੀ ਲੱਭਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦੇ ਲੱਭਣ ਲਈ ਜਾਂਚ ਸ਼ੁਰੂ ਕਰਦੇ ਆ, ਪਿੰਡ ਵਾਲਿਆਂ ਤੋਂ ਵੀ ਆ ਕੇ ਪੁੱਛਗਿੱਛ ਕਰਦੇ ਆ, ਜਿੱਥੋਂ ਵੀ ਉਹਨਾਂ ਨੂੰ ਕੁਝ ਪਤਾ ਲੱਗ ਸਕੇ ਪੁਲਿਸ ਵਾਲੇ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀ। ਇਸ ਦੇ ਚੱਲਦਿਆਂ ਹੀ ਪੁਲਿਸ ਵਾਲੇ ਹੁਣ ਜੋ ਵੀ ਉਹ ਕਾਰ ਲੈ ਕੇ ਗਏ ਸੀ ਇਹਨਾਂ ਦੀ, ਦੀਪਕ ਉਹਨਾਂ ਦੀ ਜਿਹੜੀ ਕਾਰ ਸੀ ਉਸ ਦਾ ਨੰਬਰ ਤੇ ਇਹ ਪਰਿਵਾਰ ਦੇ ਮੈਂਬਰਾਂ ਦੀਆਂ ਫੋਟੋਗ੍ਰਾਫਸ ਵਗੈਰਾ ਬਾਕੀ ਦੇ ਜਿਹੜੇ ਨੇੜੇ ਤੇੜੇ ਦੇ ਥਾਣੇ ਸੀ ਜਾਂ ਹੋਰ ਉੱਤਰਾਖੰਡ ਦੇ ਵਿੱਚ ਜੋ ਵੀ ਇਹਨਾਂ ਦਾ ਡਾਟਾਬੇਸ ਸੀ ਉੱਥੇ ਜਿਹੜੇ ਸ਼ੇਅਰ ਕਰਦੇ ਆ ਤਾਂ ਕਿ ਕਿਸੇ ਨੂੰ ਕੁਝ ਪਤਾ ਲੱਗੇ ਤਾਂ ਉਹ ਥਾਣੇ ਨੂੰ ਸੂਚਿਤ ਕਰ ਸਕਣ। ਤੇ ਬਾਕੀ ਥਾਣੇ ਵਾਲਿਆਂ ਦੇ ਕੋਲ ਜਦੋਂ ਇਹ ਫੋਟੋਗ੍ਰਾਫਸ ਵਗੈਰਾ ਪਹੁੰਚਦੀ ਹੈ ਤਾਂ ਫਿਰ ਇੱਕ ਦਿਨ ਪੁਲਿਸ ਵਾਲਿਆਂ ਨੂੰ ਇੱਕ ਕਾਲ ਆਉਂਦੀ ਹੈ, ਜਿਸ ਦੇ ਵਿੱਚ ਪਤਾ ਲੱਗਦਾ ਕਿ ਯੂਪੀ ਦੇ ਬਿਲਾਸਪੁਰ ਦੇ ਵਿੱਚ ਇੱਕ ਸੜਕ ਦੇ ਕਿਨਾਰੇ ਦੇ ਉੱਤੇ ਇੱਕ ਲਾਵਾਰਿਸ ਕਾਰ ਮਿਲੀ ਹੈ। ਤਾਂ ਪੁਲਿਸ ਵਾਲੇ ਉੱਥੇ ਪਹੁੰਚਦੇ ਆ। ਜਦੋਂ ਚੈੱਕ ਕੀਤਾ ਜਾਂਦਾ ਤਾਂ ਇਹ ਕਾਰ ਉਹੀ ਸੇਮ ਕਾਰ ਸੀ ਜੋ ਕਿ ਉਸ ਦਿਨ ਉਹ ਪਰਿਵਾਰ ਦੇ ਮੈਂਬਰ ਘਰ ਤੋਂ ਲੈ ਕੇ ਨਿਕਲੇ ਸੀ। ਪਰ ਇਹ ਕਾਰ ਇੱਥੇ ਤੱਕ ਪਹੁੰਚੀ ਕਿਵੇਂ? ਤੇ ਇਸ ਕਾਰ ਦੇ ਵਿੱਚੋਂ ਉਹਨਾਂ ਨੂੰ ਕੋਈ ਵੀ ਪਰਿਵਾਰ ਦਾ ਮੈਂਬਰ ਨਹੀਂ ਮਿਲਦਾ, ਕੋਈ ਵੀ ਉੱਥੇ ਨਹੀਂ ਸੀ। ਪਰ ਜਦੋਂ ਬਰੀਕੀ ਦੇ ਨਾਲ ਕਾਰ ਦੀ ਜਾਂਚ ਕੀਤੀ ਗਈ ਤਾਂ ਕਾਰ ਦੇ ਵਿੱਚੋਂ ਇੱਕ ਸਲਿੱਪ ਮਿਲਦੀ ਆ ਜੋ ਕਿ ਇੱਕ ATM ਦੀ ਸੀ। ਉਸ ATM ਦੀ ਜਾਂਚ ਕੀਤੀ ਜਾਂਦੀ ਹੈ, ਸਲਿੱਪ ਦੇ ਉੱਪਰ ਜਿਹੜਾ ਟਾਈਮ ਲਿਖਿਆ ਹੋਇਆ ਸੀ ਤਾਂ ਉਹ ਉਸੇ ਦਿਨ ਦਾ ਟਾਈਮ ਸੀ 27 ਤਰੀਕ ਦਾ। ਤਾਂ ਪੁਲਿਸ ਵਾਲੇ ਉਸ ATM ਦੇ ਵਿੱਚ ਪਹੁੰਚਦੇ ਆ ਤੇ ਉੱਥੋਂ CCTV footage ਕਢਵਾਉਂਦੇ ਆ। ਜਦੋਂ ਜਿਹੜੀ CCTV footage ਕਢਵਾਈ ਜਾਂਦੀ ਹੈ ਤਾਂ ਉਸ ਦੇ ਵਿੱਚ ਜਿਹੜਾ ਰਾਜਿੰਦਰ ਸੀ ਉਹ ATM ਦੇ ਵਿੱਚ ਨਜ਼ਰ ਆਉਂਦਾ ਤੇ ਉਸ ਤੋਂ ਬਾਅਦ ਫਿਰ 3-4 ਮਿੰਟ ਉਹ ਉੱਥੇ ਰਹਿੰਦਾ ਤੇ ਉਸ ਤੋਂ ਬਾਅਦ ਉਸ ਦੀ ਮਾਂ ਵੀ ਜਿਹੜੀ ਦੀਪਕ ਦੀ ਜਿਹੜੀ ਕਮਲਾ ਸੀ ਉਹ ਵੀ ATM ਦੇ ਵਿੱਚ ਆਉਂਦੀ ਹੈ। ਉਹ ਉੱਥੇ 7 ਤੋਂ ਲੈ ਕੇ 8 ਮਿੰਟ ਤੱਕ ATM ਦੇ ਵਿੱਚ ਖੜੇ ਰਹਿੰਦੇ ਆ ਤੇ ਇਸ ਦੇ ਵਿਚਕਾਰ ਹੀ ਇੱਕ ਬੰਦਾ ਹੋਰ ਸੀ ਜੋ ਕਿ ATM ਦੇ ਵਿੱਚ ਐਂਟਰ ਕਰਦਾ। ਤਾਂ ਪੁਲਿਸ ਵਾਲੇ ਜਦੋਂ ਦੇਖਦੇ ਆ ਕਿ ਤੀਜਾ ਬੰਦਾ ਸੀ ਤਾਂ ਪੁਲਿਸ ਵਾਲਿਆਂ ਨੂੰ ਲੱਗਿਆ ਕਿ ਸ਼ਾਇਦ ਇਹ ਡਰਾਈਵਰ ਹੋਣਾ ਜਿਹੜਾ ਕਾਰ ਲੈ ਕੇ ਗਿਆ ਸੀ ਇਹਨਾਂ ਦੀ। ਪਰ ਪੁਲਿਸ ਵਾਲਿਆਂ ਨੇ ਜਦੋਂ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਡਰਾਈਵਰ ਨਹੀਂ ਸੀ ਬਲਕਿ ਉਸੇ ATM ਦਾ ਸਿਕਿਉਰਿਟੀ ਗਾਰਡ ਸੀ। ਤੇ ਹੁਣ ਪੁਲਿਸ ਵਾਲਿਆਂ ਨੂੰ ਇੱਕ ਵਾਰ ਤਾਂ ਲੱਗਿਆ ਸੀ ਕਿ ਸ਼ਾਇਦ ਡਰਾਈਵਰ ਦਾ ਕੁਝ ਪਤਾ ਲੱਗ ਗਿਆ ਹੋਣਾ, ਪਰ ਇਹਨਾਂ ਦੇ ਹੱਥ ਹਾਲੇ ਵੀ ਖਾਲੀ ਸੀ। ਹੁਣ ਪੁਲਿਸ ਵਾਲੇ 3-4 ਐਂਗਲਾਂ ਤੋਂ ਜਾਂਚ ਕਰ ਰਹੇ ਸੀ। ਪੁਲਿਸ ਵਾਲਿਆਂ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਜਿਹੜਾ ਡਰਾਈਵਰ ਇਹਨਾਂ ਦੀ ਕਾਰ ਲੈ ਕੇ ਗਿਆ, ਇਹਨਾਂ ਨੂੰ ਨਾਲ ਲੈ ਗਿਆ, ਉਹਦੇ ਮਨ ਦੇ ਵਿੱਚ ਸ਼ਾਇਦ ਕੋਈ ਲਾਲਚ ਵਗੈਰਾ ਆਇਆ ਹੋਵੇ ਜਿਸ ਦੇ ਚੱਲਦਿਆਂ ਉਹਨੇ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਦਿੱਤਾ ਹੋਵੇ। ਹੁਣ ਤੱਕ ਘਰ ਦੇ ਪਰਿਵਾਰ ਦੇ ਮੈਂਬਰ ਮਿਲੇ ਵੀ ਨਹੀਂ ਸੀ, ਇਸ ਕਰਕੇ ਸਭ ਨੂੰ ਇਹੀ ਸੀਗਾ ਕਿ ਸ਼ਾਇਦ ਉਹਨਾਂ ਦੀ ਜਿਹੜੀ ਹੱਤਿਆ ਹੋ ਚੁੱਕੀ ਆ, ਉਹਨਾਂ ਦਾ ਜਿਹੜਾ ਮਰਡਰ ਵਗੈਰਾ ਵੀ ਹੋ ਚੁੱਕਿਆ ਹੋਣਾ। ਤਾਂ ਹੁਣ ਪੁਲਿਸ ਵਾਲੇ ਹੋਰ ਵੀ ਐਂਗਲ, ਜਿਵੇਂ ਕਿ ਉਹ ਜਾਂਚ ਇਹ ਵੀ ਕਰਦੇ ਆ ਕਿ ਉਹਨਾਂ ਦੀ ਕਿਸੇ ਦੇ ਨਾਲ ਦੁਸ਼ਮਣੀ ਵਗੈਰਾ ਹੋਵੇ, ਤਾਂ ਪੁਲਿਸ ਵਾਲੇ ਉਸ ਐਂਗਲ ਤੋਂ ਜਾਂਚ ਕੀਤੀ। ਜਦੋਂ ਉਹ ਵੀ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਕਿ ਇਹਨਾਂ ਦੀ ਕਿਸੇ ਨਾਲ ਦੁਸ਼ਮਣੀ ਨਹੀਂ ਸੀ, ਤਾਂ ਪੁਲਿਸ ਵਾਲੇ ਹੁਣ ਇੱਥੇ ਜਿਹੜਾ ਸ਼ੱਕ ਹੈ ਉਹ ਇਸ ਦੀਪਕ ਦੇ ਉੱਤੇ ਤੇ ਉਸ ਦੀ ਘਰਵਾਲੀ ਦੇ ਉੱਤੇ ਵੀ ਕਰਦੇ ਆ, ਕਿਉਂਕਿ ਪੁਲਿਸ ਵਾਲਿਆਂ ਨੂੰ ਹੁਣ ਪਤਾ ਲੱਗਿਆ ਕਿ ਇਹਨਾਂ ਦੀ ਇੱਕ ਜ਼ਮੀਨ ਜਾਇਦਾਦ ਆ ਜਿਹੜੀ ਕਿ ਕਾਫੀ ਜ਼ਿਆਦਾ ਮਹਿੰਗੀ ਆ। ਪੁਲਿਸ ਵਾਲਿਆਂ ਨੂੰ ਇਹ ਸੀ ਕਿ ਸ਼ਾਇਦ ਕਿਸੇ ਇਸ ਲਾਲਚ ਵਗੈਰਾ ਦੇ ਕਰਕੇ ਜਾਂ ਘਰ ਦੇ ਵਿੱਚ ਲੜਾਈ ਝਗੜੇ ਦੇ ਕਰਕੇ ਇਹਨਾਂ ਦੀਪਕ ਉਹਨਾਂ ਨੇ ਕੁਝ ਕਰਵਾ ਨਾ ਦਿੱਤਾ ਹੋਵੇ। ਹੁਣ ਪੁਲਿਸ ਇਸ ਤੋਂ ਪਹਿਲਾਂ ਜਿਹੜੇ ਉਹਨਾਂ ਦੇ ਫੋਨ ਨੰਬਰ ਵਗੈਰਾ ਸੀ ਰਜਿੰਦਰ ਦਾ ਤੇ ਕਮਲਾ ਦਾ, ਉਹ ਵੀ ਚੈੱਕ ਕਰ ਚੁੱਕੀ ਸੀ ਕਿ ਕੋਈ ਹੋਰ ਅਜਿਹਾ ਐਂਗਲ ਨਿਕਲ ਕੇ ਸਾਹਮਣੇ ਆਵੇ, ਪਰ ਪੁਲਿਸ ਵਾਲਿਆਂ ਨੂੰ ਉਹਨਾਂ ਦੇ ਫੋਨ ਦੇ ਵਿੱਚੋਂ ਕੁਝ ਨਹੀਂ ਮਿਲਿਆ। ਹੁਣ ਦੀਪਕ ਤੇ ਉਸ ਦੀ ਘਰਵਾਲੀ ਚੰਚਲ ਦਾ ਮੋਬਾਈਲ ਨੰਬਰ ਵੀ ਲਿਆ ਗਿਆ। ਉਹਨਾਂ ਦੋਨਾਂ ਦੇ ਮੋਬਾਈਲ ਨੰਬਰ ਦੀ ਜਿਹੜੀ ਜਾਂਚ ਹੁੰਦੀ ਹੈ। ਹੁਣ ਜਦੋਂ ਇਹ ਸਾਰੀ ਜਾਂਚ ਇੱਕ ਪਾਸੇ ਚੱਲ ਰਹੀ ਸੀ, ਫੋਨ ਨੰਬਰ ਵਗੈਰਾ ਦੇਖੇ ਜਾ ਰਹੇ ਸੀ, ਪੁਲਿਸ ਦਾ ਸ਼ੱਕ ਵਧਦਾ ਜਾ ਰਿਹਾ ਸੀ, ਤਾਂ ਇਸੇ ਦੌਰਾਨ 3 ਦਸੰਬਰ 2015 ਦੇ ਦਿਨ ਪੁਲਿਸ ਵਾਲਿਆਂ ਨੂੰ ਇੱਕ ਸੂਚਨਾ ਮਿਲਦੀ ਆ, ਜਿਸ ਦੇ ਵਿੱਚ ਪਤਾ ਲੱਗਦਾ ਕਿ ਯੂਪੀ ਦੇ ਇੱਕ ਇਲਾਕੇ ਦੇ ਵਿੱਚ ਪੁਲਿਸ ਵਾਲਿਆਂ ਨੂੰ ਇੱਕ ਕੋਈ ਲਾਸ਼ ਮਿਲੀ ਹੈ, ਕਿਸੇ ਬੱਚੇ ਦੀ ਲਾਸ਼ ਜੋ ਕਿ ਝਾੜੀਆਂ ਦੇ ਵਿੱਚ ਪਈ ਸੀ। ਇਹ ਜਿਹੜੀ ਬੱਚੇ ਦੀ ਲਾਸ਼ ਮਿਲੀ ਸੀ, ਇਹ ਜਿੱਥੇ ਪਹਿਲਾਂ ਗੱਡੀ ਮਿਲੀ ਸੀ ਬਿਲਾਸਪੁਰ ਦੇ ਵਿੱਚ, ਯੂਪੀ ਦੇ ਵਿੱਚ, ਉਸ ਗੱਡੀ ਤੋਂ ਥੋੜ੍ਹੀ ਹੀ ਦੂਰੀ ਦੇ ਉੱਤੇ ਜਿਹੜੀ ਇਹ ਲਾਸ਼ ਮਿਲੀ ਸੀ। ਤਾਂ ਹੁਣ ਇਸ ਲਾਸ਼ ਦੀ ਜਦੋਂ ਸ਼ਨਾਖਤ ਕੀਤੀ ਗਈ ਤਾਂ ਪਤਾ ਲੱਗਿਆ ਕਿ ਇਹ ਬੱਚਾ ਹੋਰ ਕੋਈ ਨਹੀਂ ਬਲਕਿ ਉਹੀ ਭਾਸਕਰ 6-7 ਸਾਲ ਦਾ ਬੱਚਾ ਆ, ਜਿਹੜਾ ਕਿ ਰਾਜਿੰਦਰ ਦਾ ਮੁੰਡਾ ਸੀ, ਜੋ ਉਸ ਦਿਨ ਪਰਿਵਾਰ ਵਾਲਿਆਂ ਦੇ ਨਾਲ ਗਿਆ ਸੀ। ਤਾਂ ਹੁਣ ਪੁਲਿਸ ਵਾਲਿਆਂ ਨੇ ਇਹ ਜਿਹੜੀ ਲਾਸ਼ ਸੀ ਇਸ ਦਾ ਪੋਸਟਮਾਰਟਮ ਕੀਤਾ ਤੇ ਇਹ ਲਾਸ਼ ਜਿਹੜੀ ਦੀਪਕ ਉਹਨਾਂ ਨੂੰ ਸੌਂਪ ਦਿੱਤੀ ਗਈ। ਤਾਂ ਹੁਣ ਪੁਲਿਸ ਵਾਲਿਆਂ ਨੇ ਇਸ ਲਾਸ਼ ਜਿੱਥੇ ਮਿਲੀ ਸੀ ਉਸਦੇ 300-400 ਜਿਹੜੇ ਮੀਟਰ ਦੇ ਘੇਰੇ ਦੇ ਵਿੱਚ ਹੋਰ ਵੀ ਜਾਂਚ ਅਭਿਆਨ ਚਲਾਇਆ, ਤਾਂ ਉਸੇ ਦੇ 300 ਮੀਟਰ ਦੀ ਦੂਰੀ ਦੇ ਉੱਤੇ ਪੁਲਿਸ ਵਾਲਿਆਂ ਨੂੰ ਦੋ ਲਾਸ਼ਾਂ ਹੋਰ ਮਿਲਦੀਆਂ ਨੇ। ਇਹ ਜਿਹੜੀਆਂ ਦੋ ਲਾਸ਼ਾਂ ਸੀ, ਇੱਕ ਲਾਸ਼ ਰਾਜਿੰਦਰ ਦੀ ਸੀ ਤੇ ਇੱਕ ਲਾਸ਼ ਕਮਲਾ ਦੀ ਸੀ। ਤਾਂ ਇੱਥੇ ਹੁਣ ਪਤਾ ਲੱਗਿਆ ਕਿ ਜਿਹੜੇ ਤਿੰਨ ਪਰਿਵਾਰ ਦੇ ਜੀ ਜਿਹੜੇ ਘਰ ਤੋਂ ਗਾਇਬ ਹੋਏ ਸੀ, ਅਚਾਨਕ ਕਿਤੇ ਚਲੇ ਗਏ ਸੀ, ਤਾਂ ਇਹਨਾਂ ਤਿੰਨਾਂ ਜਣਿਆਂ ਦਾ ਕਤਲ ਹੋ ਚੁੱਕਿਆ ਤੇ ਇਹਨਾਂ ਦੀਆਂ ਲਾਸ਼ਾਂ ਪੁਲਿਸ ਨੂੰ ਬਰਾਮਦ ਹੁੰਦੀਆਂ। ਹੁਣ ਪੁਲਿਸ ਨੂੰ ਜਦੋਂ ਇਹ ਲਾਸ਼ਾਂ ਮਿਲੀਆਂ ਤਾਂ ਉਸ ਤੋਂ ਬਾਅਦ ਪੁਲਿਸ ਜਿਹੜੀ ਜਾਂਚ ਪਹਿਲਾਂ ਕਰ ਰਹੀ ਸੀ ਉਸੇ ਜਾਂਚ ਨੂੰ ਅੱਗੇ ਵਧਾਉਂਦੀ ਹੈ, ਜਿਸ ਦੇ ਵਿੱਚ ਪੁਲਿਸ ਉਸ ਦੀਪਕ ਤੇ ਉਸ ਦੀ ਘਰਵਾਲੀ ਚੰਚਲ ਦੇ ਫੋਨ ਦੀ ਜਾਂਚ ਕਰ ਰਹੀ ਸੀ ਤੇ ਹੁਣ ਦੀਪਕ ਦੇ ਫੋਨ ਦੀ ਸਭ ਤੋਂ ਪਹਿਲਾਂ ਜਾਂਚ ਕੀਤੀ ਜਾਂਦੀ ਹੈ। ਹੁਣ ਜਦੋਂ ਦੀਪਕ ਦੇ ਫੋਨ ਨੰਬਰ ਦੀ ਜਾਂਚ ਹੋਈ ਤਾਂ ਦੀਪਕ ਦਾ ਜਿਹੜਾ ਫੋਨ ਸੀ ਉਸ ਦੇ ਵਿੱਚੋਂ ਪੁਲਿਸ ਵਾਲਿਆਂ ਨੂੰ ਕੋਈ ਵੀ ਚੀਜ਼ ਅਜਿਹੀ ਨਹੀਂ ਮਿਲਦੀ ਜਿਸ ਦੇ ਨਾਲ ਜਿਹੜਾ ਦੀਪਕ ਦੇ ਉੱਤੇ ਸ਼ੱਕ ਜਾਵੇ। ਤਾਂ ਹੁਣ ਪੁਲਿਸ ਵਾਲਿਆਂ ਨੇ ਜਦੋਂ ਚੰਚਲ ਦਾ ਫੋਨ ਰਿਕਾਰਡ ਚੈੱਕ ਕੀਤਾ ਤਾਂ ਚੰਚਲ ਦੇ ਫੋਨ ਰਿਕਾਰਡ ਦੇ ਵਿੱਚ ਕੁਝ ਕੁ ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ, ਜਿਨ੍ਹਾਂ ਦੇ ਵਿੱਚੋਂ ਪੁਲਿਸ ਵਾਲਿਆਂ ਨੂੰ ਪਤਾ ਲੱਗਿਆ ਕਿ ਇੱਕ ਫੋਨ ਨੰਬਰ ਸੀ ਜਿਸ ਦੇ ਉੱਤੇ ਚੰਚਲ ਦੀ ਬਾਰ-ਬਾਰ ਗੱਲ ਹੁੰਦੀ ਸੀ ਤੇ ਉਸ ਫੋਨ ਨੰਬਰ ਦੇ ਉੱਤੇ ਜਿਹੜੀ ਗੱਲਬਾਤ ਕਾਫੀ ਲੰਬਾ ਸਮਾਂ ਵੀ ਹੁੰਦੀ ਰਹਿੰਦੀ ਸੀ। ਤਾਂ ਪੁਲਿਸ ਵਾਲਿਆਂ ਨੂੰ ਇੱਥੇ ਸ਼ੱਕ ਹੋਇਆ ਕਿ ਸ਼ਾਇਦ ਚੰਚਲ ਦਾ ਕਿਸੇ ਦੇ ਨਾਲ ਅਫੇਅਰ ਆ। ਤਾਂ ਹੁਣ ਇੱਕ ਅਫੇਅਰ ਨਿਕਲ ਕੇ ਸਾਹਮਣੇ ਆਇਆ, ਜੋ ਕਿ ਪਤਾ ਲੱਗਿਆ ਕਿ ਜਿਹੜਾ ਉਹ ਫੋਨ ਨੰਬਰ ਸੀ ਉਹ ਚੰਚਲ ਜਿਹੜੇ ਘਰ ਦੇ ਵਿੱਚ ਰਹਿੰਦੇ ਸੀ, ਜਿਹੜਾ ਦੀਪਕ ਉਹਨਾਂ ਦਾ ਘਰ ਸੀ, ਇਸ ਘਰ ਦੇ ਨਾਲ ਹੀ ਗਵਾਂਢ ਦੇ ਵਿੱਚ ਰਹਿੰਦੇ ਇੱਕ ਮੁੰਡੇ ਸੰਜੇ ਦਾ ਉਹ ਜਿਹੜਾ ਫੋਨ ਨੰਬਰ ਸੀ। ਤਾਂ ਪੁਲਿਸ ਵਾਲਿਆਂ ਨੂੰ ਪਤਾ ਲੱਗਿਆ ਕਿ ਜਿਹੜੀ ਇਸ ਚੰਚਲ ਦੀ ਗੱਲਬਾਤ ਆ, ਉਹ ਸੰਜੇ ਦੇ ਨਾਲ ਹੁੰਦੀ ਸੀ ਤੇ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਅਫੇਅਰ ਸੀ। ਇਸ ਕਰਕੇ ਹੁਣ ਪੁਲਿਸ ਵਾਲਿਆਂ ਦਾ ਸ਼ੱਕ ਇਸ ਚੰਚਲ ਦੇ ਉੱਤੇ ਜਾਂਦਾ ਹੈ ਤੇ ਜਦੋਂ ਫੋਨ ਰਿਕਾਰਡ ਚੈੱਕ ਕੀਤਾ ਗਿਆ ਤਾਂ ਉਸ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਜਦੋਂ ATM ਦੇ ਉੱਤੇ ਖੜ ਕੇ ਉਹ ਕੋਈ ਜਿਹੜੀ ਗੱਲਬਾਤ ਜਾਂ ਪੈਸੇ ਵਗੈਰਾ ਕਢਵਾ ਰਹੇ ਸੀ ਰਾਜਿੰਦਰ ਹੋਣੀ, ਤਾਂ ਉਸੇ ਸਮੇਂ ਤਕਰੀਬਨ 7-8 ਮਿੰਟ ਤੱਕ ਦੋ ਵਾਰ ਜਿਹੜੀ ਇਸ ਚੰਚਲ ਦੀ ਗੱਲ ਉਸ ਜਿਹੜੇ ਮੁੰਡੇ ਦੇ ਨਾਲ, ਉਸ ਸੰਜੇ ਦੇ ਨਾਲ ਹੋਈ ਸੀ। ਤਾਂ ਪੁਲਿਸ ਵਾਲਿਆਂ ਦਾ ਸ਼ੱਕ ਹੋਰ ਵੀ ਜ਼ਿਆਦਾ ਇਸ ਦੇ ਉੱਤੇ ਵੱਧਦਾ ਏ। ਹੁਣ ਇਸੇ ਸ਼ੱਕ ਦੇ ਆਧਾਰ ਦੇ ਉੱਤੇ ਪੁਲਿਸ ਇਸ ਚੰਚਲ ਤੇ ਸੰਜੇ ਦੋਨਾਂ ਜਣਿਆਂ ਨੂੰ ਗ੍ਰਿਫਤਾਰ ਕਰਦੀ ਹੈ। ਇਹਨਾਂ ਦੋਨਾਂ ਨੂੰ ਜਦੋਂ ਗ੍ਰਿਫਤਾਰ ਕਰਕੇ ਥਾਣੇ ਲਿਆਂਦਾ ਜਾਂਦਾ ਤਾਂ ਇਹਨਾਂ ਦੇ ਕੋਲੋਂ ਜਿਹੜੀ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਪਰ ਇੱਥੇ ਜਿਹੜਾ ਸੰਜੇ ਸੀ, ਇਹ ਪੁਲਿਸ ਵਾਲਿਆਂ ਦੇ ਉਲਟਾ ਗਲ ਪੈਂਦਾ। ਇਹ ਪੁਲਿਸ ਵਾਲਿਆਂ ਨੂੰ ਕਹਿੰਦਾ ਕਿ ਮੈਂ ਇਸ ਕੇਸ ਦੇ ਵਿੱਚ ਕੁਝ ਨਹੀਂ ਕੀਤਾ, ਇਸ ਦੇ ਵਿੱਚ ਮੇਰਾ ਕੋਈ ਹੱਥ ਨਹੀਂ ਹੈ, ਪੁਲਿਸ ਮੈਨੂੰ ਜਾਣਬੁੱਝ ਕੇ ਫਸਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਪੁਲਿਸ ਵਾਲੇ ਫਿਰ ਸਖਤੀ ਵਰਤਦੇ ਆ ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਜਣਿਆਂ ਨੂੰ ਆਹਮੋ ਸਾਹਮਣੇ ਬਿਠਾਇਆ ਜਾਂਦਾ ਤੇ ਨਾਲ ਹੀ ਇਹਨਾਂ ਦੋਨਾਂ ਦੇ ਫੋਨ ਰਿਕਾਰਡ ਵੀ ਸਾਹਮਣੇ ਰੱਖ ਦਿੱਤੇ ਜਾਂਦੇ ਆ। ਹੁਣ ਜਦੋਂ ਇਹ ਸਭ ਕੁਝ ਆਇਆ, ਪੁਲਿਸ ਨੇ ਸਖਤੀ ਵਰਤੀ, ਪੁਲਿਸ ਦਾ ਡੰਡਾ ਚੱਲਿਆ, ਤਾਂ ਇਹ ਦੋਨੋਂ ਜਾਣੇ ਇੱਥੇ ਸਾਰੀ ਜਿਹੜੀ ਵਾਰਦਾਤ ਸੀ ਉਸ ਨੂੰ ਕਬੂਲ ਕਰਦੇ ਆ। ਇਹ ਪੁਲਿਸ ਵਾਲਿਆਂ ਨੂੰ ਦੱਸਦੇ ਆ ਕਿ ਇਸ ਵਾਰਦਾਤ ਦੇ ਪਿੱਛੇ ਇਹਨਾਂ ਦਾ ਹੀ ਹੱਥ ਆ। ਉਹ ਜਿਹੜੀਆਂ ਲਾਸ਼ਾਂ ਸੀ ਉੱਥੇ ਕਿਵੇਂ ਪਹੁੰਚੀਆਂ, ਇਹਨਾਂ ਨੇ ਸਾਰਾ ਕੁਝ ਬਿਆਨ ਕੀਤਾ ਕਿ ਉਹਨਾਂ ਨੂੰ ਕਿਵੇਂ ਜਿਹੜਾ ਮੌਤ ਦੇ ਘਾਟ ਉਤਾਰਿਆ ਗਿਆ ਤੇ ਉਸ ਦੇ ਪਿੱਛੇ ਦਾ ਜੋ ਕਾਰਨ ਸੀ ਉਹ ਵੀ ਬੜਾ ਹੈਰਾਨ ਕਰਨ ਵਾਲਾ ਸੀ। ਜਦੋਂ ਸਾਰਾ ਕੁਝ ਲੋਕਾਂ ਦੇ ਸਾਹਮਣੇ ਆਇਆ ਤਾਂ ਸਾਰੇ ਇੱਕ ਵਾਰ ਤਾਂ ਹੈਰਾਨ ਰਹਿ ਜਾਂਦੇ ਆ। ਹੁਣ ਇਹਨਾਂ ਦੋਨਾਂ ਜਣਿਆਂ ਨੇ ਪੁਲਿਸ ਵਾਲਿਆਂ ਦੇ ਸਾਹਮਣੇ ਜੋ ਬਿਆਨ ਕੀਤਾ, ਉਸ ਦੇ ਵਿੱਚ ਪਤਾ ਲੱਗਦਾ ਹੈ ਕਿ ਜਦੋਂ ਦੀਪਕ ਤੇ ਉਸ ਦੀ ਘਰਵਾਲੀ ਦੋਨਾਂ ਦਾ ਵਿਆਹ ਹੋਇਆ ਤਾਂ ਉਸ ਤੋਂ ਬਾਅਦ ਥੋੜਾ ਸਮਾਂ ਬਾਅਦ ਹੀ ਜਿਹੜਾ ਦੀਪਕ ਆ ਉਹ ਫੌਜ ਦੀ ਨੌਕਰੀ ਦੇ ਲਈ ਜਿਹੜਾ ਘਰ ਛੱਡ ਕੇ ਚਲਿਆ ਜਾਂਦਾ ਤੇ ਪਿੱਛੇ ਇਹ ਜਿਹੜੀ ਚੰਚਲ ਹੈ ਉਹ ਘਰ ਦੇ ਵਿੱਚ ਇਕੱਲੀ ਰਹਿ ਜਾਂਦੀ ਹੈ। ਇਹ ਆਪਣੇ ਘਰ ਦਾ ਵਧੀਆ ਧਿਆਨ ਰੱਖਦੀ ਸੀ, ਵਧੀਆ ਇਹ ਜਿਹੜਾ ਉਸ ਬੱਚੇ ਦਾ ਖਿਆਲ ਰੱਖਦੀ ਜੋ ਛੋਟਾ ਬੱਚਾ ਸੀ। ਇਸੇ ਕਰਕੇ ਇਸ ਦੇ ਘਰਦਿਆਂ ਨੇ ਇਹਨੂੰ ਖੁੱਲ੍ਹ ਵੀ ਦੇ ਰੱਖੀ ਸੀ ਕਿ ਇਹ ਜਿਹੜਾ ਫੈਸ਼ਨ ਡਿਜ਼ਾਈਨਿੰਗ ਵਗੈਰਾ ਦਾ ਕੋਰਸ ਦੇਹਰਾਦੂਨ ਜਾ ਕੇ ਕਰਦੀ ਸੀ ਤੇ ਇਸੇ ਜਿਹੜੀ ਖੁੱਲ੍ਹ ਦਾ ਇਹਨੇ ਫਿਰ ਉੱਥੇ ਨਜਾਇਜ਼ ਫਾਇਦਾ ਚੱਕਿਆ। ਹੁਣ ਜੋ ਇਹ ਸੰਜੇ ਸੀ, ਇਹਨਾਂ ਦੇ ਘਰ ਦਾ ਗਵਾਂਢੀ ਸੀ, ਇਸ ਦਾ ਇਹਨਾਂ ਦੇ ਘਰ ਦੇ ਵਿੱਚ ਆਉਣਾ ਜਾਣਾ ਲੱਗਿਆ ਰਹਿੰਦਾ ਸੀ। ਇਹ ਬੜਾ ਵਧੀਆ ਮੁੰਡਾ ਸੀ, ਇਸ ਕਰਕੇ ਇਸ ਦੇ ਉੱਤੇ ਕੋਈ ਸ਼ੱਕ ਵਗੈਰਾ ਨਹੀਂ ਕਰਦਾ ਸੀ, ਇਹਨਾਂ ਦੇ ਘਰ ਆਉਂਦਾ ਸੀ। ਇੱਥੇ ਹੀ ਚੰਚਲ ਤੇ ਸੰਜੇ ਦੀਆਂ ਜਿਹੜੀਆਂ ਆਪਸ ਦੇ ਵਿੱਚ ਨਜ਼ਦੀਕੀਆਂ ਵਧਣੀਆਂ ਸ਼ੁਰੂ ਹੁੰਦੀਆਂ। ਇਹ ਆਪਸ ਦੇ ਵਿੱਚ ਪਹਿਲਾਂ ਹਾਸੀ ਮਖੌਲ ਕਰਦੇ ਰਹਿੰਦੇ ਸੀ, ਹੌਲੀ ਹੌਲੀ ਕਰਕੇ ਇਹ ਇੱਕ ਦੂਜੇ ਦੇ ਨੇੜੇ ਆਉਂਦੇ ਜਾਂਦੇ ਆ, ਇੱਕ ਦੂਜੇ ਦੇ ਨਾਲ ਨੰਬਰ ਜਿਹੜਾ ਐਕਸਚੇਂਜ ਕਰਦੇ ਆ, ਫੋਨ ਦੇ ਉੱਤੇ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰਦੇ ਆ ਤੇ ਇਹ ਫਿਰ ਇੱਕ ਅਫੇਅਰ ਦੇ ਵਿੱਚ ਆ ਜਾਂਦੇ ਆ। ਇਹ ਇੱਕ ਦੂਜੇ ਦੇ ਨਾਲ ਇੰਨਾ ਜ਼ਿਆਦਾ ਅੱਗੇ ਵਧ ਚੁੱਕੇ ਸੀ ਕਿ ਇਹ ਫਿਜ਼ੀਕਲ ਰਿਲੇਸ਼ਨ ਤੱਕ ਬਣਾ ਲੈਂਦੇ ਆ। ਹੁਣ ਇਸ ਚੀਜ਼ ਦੀ ਥੋੜੀ ਬਹੁਤੀ ਭਿਣਕ ਜਿਹੜੀ ਉਸ ਕਮਲਾ ਨੂੰ ਲੱਗਦੀ ਹੈ। ਹੁਣ ਕਮਲਾ ਇੱਕ ਦਿਨ ਗੱਲਾਂ ਗੱਲਾਂ ਦੇ ਵਿੱਚ ਇਸ ਚੰਚਲ ਨੂੰ ਸਮਝਾਉਂਦੀ ਵੀ ਹੈ ਕਿ ਆਪਣਾ ਪਰਿਵਾਰ ਬਹੁਤ ਵਧੀਆ ਪਰਿਵਾਰ ਆ, ਤੇਰਾ ਘਰ ਵਾਲਾ ਫੌਜ ਦੀ ਨੌਕਰੀ ਕਰਦਾ, ਇੱਕ ਵਧੀਆ ਨੌਕਰੀ ਕਰਦਾ, ਕਿਤੇ ਸਾਡੇ ਜਿਹੜੇ ਸਮਾਜ ਦੇ ਵਿੱਚ ਸਾਡੇ ਜਿਹੜੇ ਪਰਿਵਾਰ ਦੇ ਉੱਤੇ ਕੋਈ ਕਲੰਕ ਵਗੈਰਾ ਨਾ ਲੱਗ ਜਾਵੇ, ਇਸ ਗੱਲ ਦਾ ਧਿਆਨ ਰੱਖੀਂ। ਪਰ ਇਹ ਗੱਲ ਸੁਣ ਕੇ ਜਿਹੜੀ ਚੰਚਲ ਸੀ, ਇਹ ਉਲਟਾ ਆਪਣੀ ਸੱਸ ਦੇ ਗਲ ਪੈ ਜਾਂਦੀ ਹੈ ਤੇ ਇਹ ਉਸ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਜਿਹੜਾ ਗਲਤ ਬੋਲ ਰਹੀ ਆ ਜਾਂ ਇਦਾਂ ਦਾ ਸ਼ੱਕ ਜਿਹੜਾ ਤੈਨੂੰ ਨਹੀਂ ਕਰਨਾ ਚਾਹੀਦਾ, ਤੇਰੇ ਦਿਮਾਗ ਦੇ ਵਿੱਚ ਵੀ ਕਿੱਥੋਂ ਆਈ ਇਹ ਗੱਲਬਾਤ। ਇਹ ਪੂਰੀ ਸੱਚੀ ਬਣਨ ਦੀ ਕੋਸ਼ਿਸ਼ ਕਰਦੀ ਹੈ ਤੇ ਇੱਥੇ ਹੀ ਫਿਰ ਕੁਝ ਸਮਾਂ ਬੀਤਦਾ। ਹੁਣ ਇਹ ਆਪਣੇ ਘਰਦਿਆਂ ਦੀ ਅੱਖਾਂ ਦੇ ਵਿੱਚ ਜਿਹੜੀ ਮਿੱਟੀ ਪਾ ਰਹੇ ਸੀ, ਪਰ ਇਹ ਚੀਜ਼ ਬਹੁਤਾ ਸਮਾਂ ਨਹੀਂ ਚੱਲੀ। ਇੱਕ ਦਿਨ ਇਹਨਾਂ ਦੇ ਸਾਰੇ ਘਰ ਦੇ, ਜਿਸ ਦੇ ਵਿੱਚ ਜੋਗਿੰਦਰ, ਉਸ ਦਾ ਬੇਟਾ ਤੇ ਜਿਹੜੀ ਇਸ ਦੀ ਸੱਸ ਸੀ ਚੰਚਲ ਦੀ, ਇਹ ਤਿੰਨੋਂ ਜਾਣੇ ਕਿਤੇ ਬਾਹਰ ਗਏ ਹੋਏ ਸੀ। ਇਸ ਦੀ ਸੱਸ ਕਿਤੇ ਕੰਮ ਗਈ ਹੋਈ ਸੀ। ਤਾਂ ਫਿਰ ਜਦੋਂ ਇਹ ਬਾਹਰ ਗਏ ਹੋਏ ਸੀ ਤਾਂ ਉਸ ਤੋਂ ਬਾਅਦ ਫਿਰ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਤੋਂ ਪਿੱਛੋਂ ਜਿਹੜਾ ਉਹ ਸੰਜੇ ਆ ਘਰ ਦੇ ਵਿੱਚ ਦਾਖਲ ਹੁੰਦਾ ਤੇ ਇਹ ਜਦੋਂ ਘਰ ਦੇ ਵਿੱਚ ਆਉਂਦਾ ਤੇ ਉੱਥੇ ਇਹ ਇੱਕ ਦੂਜੇ ਦੇ ਨਾਲ ਫਿਰ ਫਿਜ਼ੀਕਲ ਰਿਲੇਸ਼ਨ ਬਣਾਉਂਦੇ ਆ। ਇੰਨੇ ਤੱਕ ਜਿਹੜੀ ਇਸ ਚੰਚਲ ਦੀ ਸੱਸ ਕਮਲਾ ਦੇਵੀ ਸੀ, ਉਹ ਵੀ ਆਪਣੇ ਕੰਮ ਤੋਂ ਵਾਪਸ ਆ ਜਾਂਦੀ ਆ। ਇਹਨਾਂ ਨੂੰ ਉਮੀਦ ਨਹੀਂ ਸੀ ਕਿ ਉਹ ਇੰਨੀ ਜਲਦੀ ਘਰ ਵਾਪਸ ਆ ਜਾਊਗੀ। ਉਹ ਜਦੋਂ ਘਰ ਆਉਂਦੀ ਆ ਤਾਂ ਇਹਨਾਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖਦੀ ਆ, ਤਾਂ ਫਿਰ ਇੱਥੋਂ ਜਿਹੜਾ ਸੰਜੇ ਆ ਇੱਕਦਮ ਘਰ ਤੋਂ ਭੱਜ ਜਾਂਦਾ। ਪਰ ਬਾਅਦ ਦੇ ਵਿੱਚ ਜਿਹੜੀ ਕਮਲਾ ਆ ਉਹ ਚੰਚਲ ਨੂੰ ਕਾਫੀ ਜਿਹੜਾ ਡਾਂਟਦੀ ਆ ਜਾਂ ਕਹਿ ਦਈਏ ਉਸ ਦੇ ਨਾਲ ਲੜਾਈ ਵਗੈਰਾ ਕਰਦੀ ਆ ਤੇ ਇੱਥੇ ਫਿਰ ਚੰਚਲ ਆ ਜਿਹੜੀ ਇਸ ਤੋਂ ਮਾਫੀ ਵੀ ਮੰਗਦੀ ਆ ਤੇ ਇਸ ਨੂੰ ਕਹਿੰਦੀ ਆ ਕਿ ਤੂੰ ਕਿਸੇ ਨੂੰ ਅੱਗੇ ਇਹ ਗੱਲਬਾਤ ਨਾ ਦੱਸੀਂ, ਮੈਂ ਅੱਗੇ ਤੋਂ ਅਜਿਹਾ ਕੁਝ ਨਹੀਂ ਕਰੂੰਗੀ। ਤਾਂ ਫਿਰ ਇੱਥੇ ਕਮਲਾ ਵੀ ਇਹ ਗੱਲ ਸੋਚ ਲੈਂਦੀ ਹੈ ਕਿ ਜੇਕਰ ਮੈਂ ਆਪਣੇ ਬੇਟੇ ਨੂੰ ਇਸ ਗੱਲਬਾਤ ਬਾਰੇ ਦੱਸੂੰ ਤਾਂ ਉਹਦੇ ਮਨ ਦੇ ਉੱਤੇ ਠੇਸ ਪਹੁੰਚੂਗੀ। ਹੁਣ ਜਿਹੜੀ ਚੰਚਲ ਸੀ ਇਹਦੇ ਕੋਲੋਂ ਮਾਫੀ ਮੰਗ ਚੁੱਕੀ ਸੀ, ਇਸ ਕਰਕੇ ਜਿਹੜੀ ਕਮਲਾ ਉਸ ਗੱਲ ਨੂੰ ਉੱਥੇ ਹੀ ਦੱਬ ਦਿੰਦੀ ਹੈ। ਤਾਂ ਫਿਰ ਇਸੇ ਤਰ੍ਹਾਂ ਸਮਾਂ ਅੱਗੇ ਲੰਘਦਾ ਜਾਂਦਾ ਹੈ। ਥੋੜ੍ਹੇ ਸਮੇਂ ਬਾਅਦ ਹੀ ਹੁਣ ਜਿਹੜੀ ਇਹ ਚੰਚਲ ਸੀ, ਇਹ ਅੱਗੇ ਵੀ ਜਿਹੜਾ ਦੇਹਰਾਦੂਨ ਆਪਣੀ ਪੜ੍ਹਾਈ ਦੇ ਲਈ ਜਾਂਦੀ ਹੀ ਰਹਿੰਦੀ ਸੀ, ਇਸ ਕਰਕੇ ਇਹ ਹੁਣ ਵੀ ਜਾਂਦੀ ਸੀ। ਤਾਂ ਥੋੜ੍ਹੇ ਸਮੇਂ ਬਾਅਦ ਹੀ ਇਹਨਾਂ ਦੋਨਾਂ ਜਣਿਆਂ ਦਾ, ਸੰਜੇ ਤੇ ਚੰਚਲ ਦਾ ਮੇਲ ਮਿਲਾਪ ਦੁਬਾਰਾ ਤੋਂ ਫਿਰ ਦੇਹਰਾਦੂਨ ਦੇ ਕਿਸੇ ਪਾਰਕ ਦੇ ਵਿੱਚ ਹੋਣਾ ਸ਼ੁਰੂ ਹੋ ਜਾਂਦਾ। ਇਹ ਚੋਰੀ ਛੁਪੇ ਇੱਕ ਪਾਰਕ ਦੇ ਵਿੱਚ ਮਿਲਣਾ ਸ਼ੁਰੂ ਕਰਦੇ ਆ। ਪਰ ਇਹ ਹੁਣ ਇੱਕ ਦੂਜੇ ਨੂੰ ਜਿਹੜਾ ਬਹੁਤ ਜ਼ਿਆਦਾ ਪਿਆਰ ਕਰਨ ਲੱਗ ਗਏ ਸੀ, ਅੰਨ੍ਹੇ ਹੋ ਗਏ ਸੀ ਆਪਾਂ ਕਹਿ ਸਕਦੇ ਹਾਂ, ਤੇ ਇੱਕ ਦੂਜੇ ਨਾਲ ਵਿਆਹ ਕਰਾਉਣਾ ਚਾਹੁੰਦੇ ਸੀ। ਇਸ ਕਰਕੇ ਹੁਣ ਇਹ ਇੱਕ ਪਲੈਨਿੰਗ ਬਣਾਉਂਦੇ ਆ, ਜਿਸ ਦੇ ਨਾਲ ਇਹਨਾਂ ਨੂੰ ਲੱਗਦਾ ਸੀ ਕਿ ਇਹਨਾਂ ਦੇ ਰਾਹ ਦੇ ਵਿੱਚ ਜਿਹੜਾ ਇਸ ਚੰਚਲ ਦਾ ਪਰਿਵਾਰ ਆ ਉਹ ਰੋੜਾ ਬਣ ਰਿਹਾ, ਇਸ ਕਰਕੇ ਚਾਹੁੰਦੇ ਸੀ ਕਿ ਉਹਨਾਂ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ, ਜਿਸ ਤੋਂ ਬਾਅਦ ਇਹ ਇੱਕ ਦੂਜੇ ਦੇ ਨਾਲ ਵਿਆਹ ਵੀ ਕਰਾ ਲੈਣਗੇ ਤੇ ਉਹਨਾਂ ਦੀ ਜਿਹੜੀ ਕਰੋੜਾਂ ਦੀ ਪ੍ਰਾਪਰਟੀ ਆ ਉਹ ਵੀ ਇਹਨਾਂ ਦੇ ਹੱਥ ਆ ਜਾਊਗੀ। ਤਾਂ ਇਸ ਦੇ ਚੱਲਦਿਆਂ ਹੀ ਫਿਰ ਇਹ ਪੂਰੀ ਪਲੈਨਿੰਗ ਬਣਾਉਂਦੇ ਆ, ਜਿਸ ਦੇ ਵਿੱਚ ਇਹ ਸਾਰੇ ਪਰਿਵਾਰ ਨੂੰ ਮਾਰਨਾ ਚਾਹੁੰਦੇ ਸੀ। ਪਰ ਇਹਨਾਂ ਨੂੰ ਇੱਕ ਦਿਨ ਜਦੋਂ ਪਤਾ ਲੱਗਦਾ ਕਿ ਜਿਹੜੇ ਇਹ ਤਿੰਨੋਂ ਜਾਣੇ, ਮਾਂ ਪੁੱਤ ਤੇ ਉਹਨਾਂ ਦਾ ਜਿਹੜਾ ਪੋਤਾ ਸੀ, ਇਹ ਤਿੰਨੋਂ ਜਾਣੇ ਕਿਸੇ ਕੁੜੀ ਨੂੰ ਦੇਖਣ ਦੇ ਲਈ ਜਾਣਗੇ, ਤਾਂ ਇੱਥੇ ਪਲਾਨ ਬਣਾਉਂਦੇ ਆ ਕਿ ਸਭ ਤੋਂ ਪਹਿਲਾਂ ਇਹ ਤਿੰਨਾਂ ਜਣਿਆਂ ਨੂੰ ਇੱਥੇ ਖਤਮ ਕਰਨਗੇ, ਉਸ ਤੋਂ ਬਾਅਦ ਦੀਪਕ ਨੂੰ ਵੀ ਮਾਰ ਦੇਣਗੇ। ਹੁਣ ਜਦੋਂ ਇਹਨਾਂ ਨੂੰ ਪਤਾ ਲੱਗਿਆ ਉਹਨਾਂ ਨੇ ਕਿਤੇ ਜਾਣਾ, ਫਿਰ ਇੱਕ ਦਿਨ ਸੰਜੇ ਇਹਨਾਂ ਦੇ ਘਰ ਜਾਂਦਾ। ਹੁਣ ਜਿਹੜੀ ਇਹ ਚੰਚਲ ਸੀ, ਇਹ ਆਪਣੇ ਘਰ ਵਾਲੇ ਦੇ ਕੋਲ ਗਈ ਹੋਈ ਸੀ, ਇਸ ਕਰਕੇ ਘਰ ਨਹੀਂ ਸੀ। ਹੁਣ ਜਦੋਂ ਸੰਜੇ ਘਰ ਆਇਆ ਤਾਂ ਕਮਲਾ ਨੂੰ ਵੀ ਕੋਈ ਜ਼ਿਆਦਾ ਬੁਰਾ ਨਹੀਂ ਲੱਗਿਆ। ਹੁਣ ਜਦੋਂ ਇਹ ਘਰ ਆਇਆ ਤਾਂ ਇਹਦੇ ਕੋਲੇ ਉਹ ਕੁੜੀ ਦੇਖਣ ਵਾਲੀ ਗੱਲ ਵੀ ਜਿਹੜੀ ਕਮਲਾ ਉਹਨਾਂ ਨੇ ਆਪਣੇ ਆਪ ਹੀ ਕਰ ਦਿੱਤੀ। ਤੇ ਹੁਣ ਉਹਨਾਂ ਨੂੰ ਜਿਹੜੀ ਡਰਾਈਵਰ ਦੀ ਲੋੜ ਸੀ, ਜਿਹੜਾ ਰਾਜਿੰਦਰ ਸੀ ਉਹ ਗੱਡੀ ਚਲਾਉਣੀ ਨਹੀਂ ਜਾਣਦਾ ਸੀ, ਇਸ ਕਰਕੇ ਹੁਣ ਇਹ ਸੰਜੇ ਆਪ ਹੀ ਕਹਿੰਦਾ ਕਿ ਮੈਂ ਤੁਹਾਨੂੰ ਲੈ ਕੇ ਚੱਲੂੰਗਾ। ਤਾਂ ਇਸ ਦੇ ਚੱਲਦਿਆਂ ਹੀ ਇਹ ਫਿਰ 27 ਤਰੀਕ ਨੂੰ ਸਵੇਰ ਦੇ 4-5 ਵਜੇ ਹੀ ਘਰ ਤੋਂ ਨਿਕਲ ਜਾਂਦੇ ਆ। ਇਸੇ ਕਰਕੇ ਜਿਹੜਾ ਇਹਨਾਂ ਨੂੰ ਪਿੰਡ ਦੇ ਵਿੱਚ ਕਿਸੇ ਨੇ ਨਹੀਂ ਦੇਖਿਆ ਸੀ, ਕਿਉਂਕਿ ਇਹ ਬਹੁਤ ਜ਼ਿਆਦਾ ਜਲਦੀ ਘਰ ਤੋਂ ਨਿਕਲ ਚੁੱਕੇ ਸੀ। ਤੇ ਹੁਣ ਜਦੋਂ ਇਹ ਚਲੇ ਜਾਂਦੇ ਆ ਤਾਂ ਰਸਤੇ ਦੇ ਵਿੱਚ ਇੱਕ ਜਗ੍ਹਾ ਦੇ ਉੱਤੇ ਰੁਕ ਕੇ ਇਹ ਖਾਣਾ ਵਗੈਰਾ ਵੀ ਖਾਂਦੇ ਆ। ਹੁਣ ਜਿਹੜਾ ਇਹ ਪਰਿਵਾਰ ਸੀ, ਕਮਲਾ ਹੋਣੀ ਸੀ, ਇਹ ਆਪਣੇ ਨਾਲ ਕੈਸ਼ ਲਿਜਾਣਾ ਭੁੱਲ ਗਏ ਸੀ। ਇਸ ਕਰਕੇ ਜੋ ਵੀ ਖਰਚਾ ਇਹਨਾਂ ਦਾ ਖਾਣਾ ਖਾਣ ਤੇ ਤੇ ਅੱਗੇ ਫਿਰ ਜੋ ਪੈਟਰੋਲ ਵਗੈਰਾ ਭਰਾਉਣ ਤੇ ਖਰਚਾ ਆਇਆ, ਉਹ ਸਾਰਾ ਖਰਚਾ ਇਸ ਸੰਜੇ ਨੇ ਆਪਣੇ ਕੋਲੋਂ ਕੀਤਾ ਸੀ। ਇਸੇ ਦੇ ਚੱਲਦਿਆਂ ਹੀ ਇਹ ATM ਦੇ ਉੱਤੇ ਵੀ ਰੁਕੇ ਸੀ, ਉੱਥੋਂ ਕੈਸ਼ ਕਢਾਉਣਾ ਸੀ, ਪਰ ਉੱਥੇ ਵੀ ਇਹਨਾਂ ਨੂੰ ਜਿਹੜਾ ਕੈਸ਼ ਨਹੀਂ ਮਿਲਿਆ ਸੀ। ਤਾਂ ਫਿਰ ਰਸਤੇ ਦੇ ਵਿੱਚ ਜਾਂਦਿਆਂ ਹੀ ਜਿਹੜਾ ਸੰਜੇ ਆ ਬੀਰਾਂ ਵਗੈਰਾ ਖਰੀਦਦਾ ਤੇ ਨਾਲ ਆਪ ਵੀ ਪੀਂਦਾ ਤੇ ਨਾਲ ਹੀ ਰਾਜਿੰਦਰ ਨੂੰ ਵੀ ਦਿੰਦਾ। ਇਹ ਰਸਤੇ ਦੇ ਵਿੱਚ ਬੀਅਰ ਪੀਂਦੇ ਜਾਂਦੇ ਸੀ। ਕੁਝ ਸਮੇਂ ਬਾਅਦ ਜਦੋਂ ਸ਼ਾਮ ਦਾ ਟਾਈਮ ਹੁੰਦਾ ਤਾਂ ਇਹ ਕਾਰ ਨੂੰ ਇੱਕ ਸਾਈਡ ਦੇ ਉੱਤੇ ਖੜਾਉਂਦਾ, ਇੱਕ ਜੰਗਲ ਟਾਈਪ ਜਗ੍ਹਾ ਸੀਗੀ, ਉਸ ਜਗ੍ਹਾ ਦੇ ਉੱਤੇ, ਸੁੰਨਸਾਨ ਜਗ੍ਹਾ ਦੇ ਉੱਤੇ ਕਾਰ ਨੂੰ ਖੜਾਉਂਦਾ ਤੇ ਕਹਿੰਦਾ ਕਿ ਮੈਂ ਵਾਸ਼ਰੂਮ ਜਾ ਕੇ ਆਇਆ, ਤੇ ਨਾਲ ਹੀ ਇਸ ਦੇ ਰਾਜਿੰਦਰ ਵੀ ਉਤਰ ਕੇ ਚਲਿਆ ਜਾਂਦਾ। ਇਹ ਉੱਥੋਂ ਫਿਰ ਸਿਗਰਟ ਪੀਣ ਦੇ ਬਹਾਨੇ ਕਾਰ ਤੋਂ ਥੋੜੀ ਦੂਰ ਚਲੇ ਜਾਂਦੇ ਆ, ਜੰਗਲ ਦੇ ਅੰਦਰ ਵੱਲ ਨੂੰ ਚਲੇ ਜਾਂਦੇ ਆ। ਜਦੋਂ ਹੀ ਅੰਦਰ ਕਾਫੀ ਅੱਗੇ ਜਾਂਦੇ ਆ, ਇਹਨੂੰ ਜਿੱਥੇ ਲੱਗਦਾ ਸੰਜੇ ਨੂੰ ਕਿ ਹੁਣ ਆਵਾਜ਼ ਕਾਰ ਤੱਕ ਨਹੀਂ ਪਹੁੰਚੂਗੀ, ਤਾਂ ਉੱਥੇ ਜਾ ਕੇ ਆਪਣੇ ਨਾਲ ਲਿਆਂਦੇ ਹੋਏ ਇੱਕ ਪਿਸਟਲ ਦੇ ਨਾਲ ਇਹ ਰਾਜਿੰਦਰ ਦੇ ਸਿਰ ਦੇ ਵਿੱਚ ਗੋਲੀ ਮਾਰ ਦਿੰਦਾ ਤੇ ਉਸ ਤੋਂ ਬਾਅਦ ਇਹ ਕਾਰ ਕੋਲ ਵਾਪਸ ਆਉਂਦਾ। ਕਾਰ ਕੋਲ ਆ ਕੇ ਇਹ ਕਮਲਾ ਨੂੰ ਕਹਿੰਦਾ ਕਿ ਜਿਹੜਾ ਰਾਜਿੰਦਰ ਹੈ ਉਹ ਅੱਗੇ ਨਹੀਂ ਜਾਣਾ ਚਾਹੁੰਦਾ, ਉਹ ਉੱਥੇ ਹੀ ਪੱਥਰ ਦੇ ਉੱਤੇ ਇੱਕ ਬੈਠਾ ਆ, ਉਹ ਕਹਿ ਰਿਹਾ ਕਿ ਮੈਂ ਅੱਗੇ ਕੁੜੀ ਦੇਖਣ ਲਈ ਨਹੀਂ ਜਾਣਾ। ਤਾਂ ਇੱਥੇ ਜਿਹੜੀ ਕਮਲਾ ਬੜੀ ਹੈਰਾਨ ਹੁੰਦੀ ਹੈ ਤੇ ਉਹ ਕਹਿੰਦੀ ਹੈ ਕਿ ਚੱਲ ਮੈਂ ਉਹਨੂੰ ਲੈ ਕੇ ਆਉਣੀ ਆ, ਤੇ ਆਪ ਉੱਤਰ ਕੇ ਇਸ ਸੰਜੇ ਦੇ ਨਾਲ ਰਾਜਿੰਦਰ ਨੂੰ ਲੈਣ ਦੇ ਲਈ ਚਲੀ ਜਾਂਦੀ ਹੈ। ਤੇ ਦੂਜੇ ਪਾਸੇ ਜਿਹੜਾ ਉਹ ਬੱਚਾ ਸੀ ਛੋਟਾ ਜਿਹਾ ਭਾਸਕਰ, ਉਹ ਹਾਲੇ ਵੀ ਗੱਡੀ ਦੇ ਵਿੱਚ ਸੁੱਤਾ ਪਿਆ ਸੀਗਾ। ਤੇ ਹੁਣ ਇਹ ਜਿਹੜਾ ਸੰਜੇ ਆ ਕਮਲਾ ਨੂੰ ਲੈ ਕੇ ਜਾਂਦਾ ਉਸ ਜਗ੍ਹਾ ਦੇ ਉੱਤੇ, ਉੱਥੇ ਲਿਜਾ ਕੇ ਇਹ ਕਮਲਾ ਦੇ ਵੀ ਸਿਰ ਦੇ ਵਿੱਚ ਗੋਲੀ ਮਾਰ ਦਿੰਦਾ ਤੇ ਉਸ ਤੋਂ ਬਾਅਦ ਫਿਰ ਇਹ ਵਾਪਸ ਕਾਰ ਦੇ ਵਿੱਚ ਆਉਂਦਾ। ਹੁਣ ਜਿਹੜਾ ਉਹ ਬੱਚਾ ਸੁੱਤਾ ਪਿਆ ਸੀ ਉਹਨੂੰ ਕਾਰ ਦੇ ਸਮੇਤ ਅੱਗੇ ਲੈ ਜਾਂਦਾ। ਥੋੜੀ ਅੱਗੇ ਜਾ ਕੇ ਇਹ ਬੱਚੇ ਨੂੰ ਵੀ ਕਾਰ ਦੇ ਵਿੱਚੋਂ ਜਿਹੜਾ ਉਤਾਰਦਾ, ਉਹਨੂੰ ਨੀਂਦ ਚੋਂ ਜਗਾਉਂਦਾ, ਬਾਹਰ ਉਤਾਰ ਕੇ ਉਸਦੇ ਜਿਹੜੇ ਗਲੇ ਦੇ ਉੱਤੇ ਚਾਕੂ ਦੇ ਨਾਲ ਕੱਟ ਲਾਉਂਦਾ ਤੇ ਉਸ ਤੋਂ ਬਾਅਦ ਉਸਦੇ ਢਿੱਡ ਦੇ ਵਿੱਚ ਵੀ ਚਾਕੂ ਮਾਰਦਾ ਤੇ ਉਹਨੂੰ ਵੀ ਮੌਤ ਦੇ ਘਾਟ ਉਤਾਰ ਦਿੰਦਾ ਤੇ ਉੱਥੇ ਹੀ ਸਾਈਡ ਦੇ ਉੱਤੇ ਉਸਦੀ ਲਾਸ਼ ਸੁੱਟਦਾ ਤੇ ਉਸ ਤੋਂ ਬਾਅਦ ਕਾਰ ਲਿਜਾ ਕੇ ਅੱਗੇ ਇੱਕ ਸੁੰਨਸਾਨ ਜਗ੍ਹਾ ਦੇ ਉੱਤੇ ਲਾ ਆਉਂਦਾ। ਉਸ ਤੋਂ ਬਾਅਦ ਫਿਰ ਇਹ ਇੱਕ ਆਟੋ ਲੈਂਦਾ, ਆਟੋ ਲੈ ਕੇ ਬੱਸ ਸਟੈਂਡ ਪਹੁੰਚਦਾ। ਬੱਸ ਸਟੈਂਡ ਦੇ ਉੱਤੇ ਜਾ ਕੇ ਉੱਥੋਂ ਫਿਰ ਇਹ ਵਾਪਸ ਦੇਹਰਾਦੂਨ ਆ ਜਾਂਦਾ। ਇਸ ਤਰ੍ਹਾਂ ਇਹਨੇ ਇਹਨਾਂ ਤਿੰਨ ਜਿਹੜੇ ਕਤਲ ਸੀਗੇ ਉਹਨਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਇਸੇ ਦੇ ਦੌਰਾਨ ਜਦੋਂ ਇਹ ਸਾਰਾ ਕੁਝ ਕਰ ਰਿਹਾ ਸੀ ਤਾਂ ਬਾਰ-ਬਾਰ ਇਸ ਦਾ ਜਿਹੜਾ ਸੰਪਰਕ ਸੀ ਉਹ ਉਦੋਂ ਵੀ ਚੰਚਲ ਦੇ ਨਾਲ ਹੋ ਰਿਹਾ ਸੀ, ਇਹ ਚੰਚਲ ਨੂੰ ਸਾਰੀ ਜਾਣਕਾਰੀ ਦੇ ਰਿਹਾ ਸੀ। ਇਸ ਤਰ੍ਹਾਂ ਇਹ ਦੇਹਰਾਦੂਨ ਵਾਪਸ ਆਇਆ ਤੇ ਆਪਣੀ ਆਮ ਜ਼ਿੰਦਗੀ ਜਿਉਣ ਲੱਗਿਆ। ਉਸ ਤੋਂ ਬਾਅਦ ਜਦੋਂ ਪੁਲਿਸ ਆਈ, ਪੁਲਿਸ ਨੇ ਇਹਨਾਂ ਦੇ ਮਿਸਿੰਗ ਜਿਹੜੇ ਤਿੰਨ ਜਾਣੇ ਸੀ ਇਹਨਾਂ ਦੀ ਜਾਂਚ ਸ਼ੁਰੂ ਕੀਤੀ ਤਾਂ ਨਾਲ ਲਾ ਕੇ ਸੰਜੇ ਨੇ ਆਪ ਉਹਨਾਂ ਦੇ ਨਾਲ ਜਾਂਚ ਵੀ ਕਰਾਈ ਤੇ ਪੁਲਿਸ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਵੀ ਕੀਤੀ, ਜਿਸ ਦੇ ਵਿੱਚ ਉਹ ਪੁਲਿਸ ਵਾਲਿਆਂ ਨੂੰ ਇਹ ਵੀ ਦੱਸਦਾ ਰਿਹਾ ਕਿ ਸੰਜੇ ਤੇ ਉਸਦੇ ਭਰਾ ਦਾ ਆਪਸ ਦੇ ਵਿੱਚ ਲੜਾਈ ਝਗੜਾ ਰਹਿੰਦਾ ਸੀ ਤੇ ਜਿਹੜਾ ਰਾਜਿੰਦਰ ਸੀ ਉਹ ਇੱਕ ਦੋ ਵਾਰ ਜੇਲ੍ਹ ਥਾਣੇ ਵੀ ਜਾ ਚੁੱਕਿਆ ਸੀ, ਜਿਸ ਦੇ ਨਾਲ ਇਹ ਚਾਹੁੰਦਾ ਸੀ ਕਿ ਪੁਲਿਸ ਗੁੰਮਰਾਹ ਹੋ ਜਾਵੇ ਕਿ ਉਸ ਦੀ ਕਿਸੇ ਦੇ ਨਾਲ ਦੁਸ਼ਮਣੀ ਵਗੈਰਾ ਹੋਊਗੀ। ਪਰ ਪੁਲਿਸ ਨੇ ਜਦੋਂ ਜਾਂਚ ਕੀਤੀ, ਹੌਲੀ-ਹੌਲੀ ਕਰਕੇ ਇਹ ਮਾਮਲਾ ਸਾਰਾ ਨਿਕਲ ਕੇ ਸਾਹਮਣੇ ਆਉਂਦਾ ਤੇ ਸਭ ਨੂੰ ਪਤਾ ਲੱਗਦਾ ਕਿ ਇਹ ਜਿਹੜੀ ਚੰਚਲ ਸੀ ਇਹਨੇ ਆਪਣੇ ਆਸ਼ਕ ਦੇ ਨਾਲ ਮਿਲ ਕੇ ਆਪਣੇ ਸਾਰੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇੱਥੋਂ ਤੱਕ ਕਿ ਇਹ ਜਿਹੜਾ ਦੀਪਕ ਸੀ ਉਸ ਨੂੰ ਵੀ ਇਹਨਾਂ ਦਾ ਪੂਰਾ ਮਾਰਨ ਦਾ ਪਲਾਨ ਸੀ। ਜੇਕਰ ਇਹ ਫੜੇ ਨਾ ਜਾਂਦੇ ਤਾਂ ਹੋ ਸਕਦਾ ਸੀ ਕਿ ਅੱਗੇ ਜਾ ਕੇ ਦੀਪਕ ਨੂੰ ਵੀ ਜਿਹੜਾ ਮੌਤ ਦੇ ਘਾਟ ਉਤਾਰ ਦਿੰਦੇ ਤੇ ਕਿਸੇ ਨੂੰ ਕੁਝ ਪਤਾ ਵੀ ਨਹੀਂ ਲੱਗਣਾ ਸੀ ਤੇ ਕਰੋੜਾਂ ਦੀ ਪ੍ਰਾਪਰਟੀ ਇਹ ਆਪਣੇ ਨਾਮ ਕਰਵਾ ਲੈਂਦੇ। ਇਸ ਤਰ੍ਹਾਂ ਇਹ ਕੇਸ ਨਿਕਲ ਕੇ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਨੂੰਹ ਨੇ ਇੱਕ ਆਪਣੇ ਆਸ਼ਕ ਦੇ ਨਾਲ ਮਿਲ ਕੇ ਆਪਣੇ ਸਾਰੇ ਪਰਿਵਾਰ ਨੂੰ ਖਤਮ ਕਰ ਦਿੱਤਾ। ਤੇ ਤੁਹਾਡਾ ਕੀ ਮੰਨਣਾ ਇਸ ਦੇ ਬਾਰੇ? ਤੁਸੀਂ ਅਜਿਹੀ ਨੂੰਹ ਦੇ ਬਾਰੇ, ਅਜਿਹੀ ਔਰਤ ਦੇ ਬਾਰੇ ਕੀ ਕਹਿਣਾ ਚਾਹੋਗੇ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਆਪਾਂ ਮਿਲਾਂ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।